ਤੂੰ ਮੈਨੂੰ ਕਹਿ ਰਹੀ ਆ ਵੀ ਤੇਰਾ ਨੱਕ ਬੜਾ ਮੋਟਾ, ਊਠ ਨੇ ਇਦਾਂ ਕੀਤਾ ਹੁੰਦਾ, ਊਠ ਨੇ ਉਦਾਂ ਕੀਤਾ ਹੁੰਦਾ। ਬੀਬੀ, ਕੱਲਾ ਨੱਕ ਹੀ ਨਹੀਂ ਮੋਟਾ, ਹੋਰ ਵੀ ਬੜਾ ਕੁਝ ਮੋਟਾ ਵਾ। ਦੂਜੀ ਗੱਲ, ਤੂੰ ਕਹਿ ਰਹੀ ਆ ਵੀ ਮੁਸ਼ਕੇ ਹੋਏ ਨਿਹੰਗ। ਬੀਬੀ, ਗੱਲ ਸੁਣ ਮੇਰੀ ਇੱਕ, ਮੁਸ਼ਕਣ ਦੀ ਗੱਲ ਤੂੰ ਦੂਰ ਦੀ ਆ ਵੇ, ਸਾਡੇ ਤੇ ਜਿਹੜੀਆਂ ਕੰਮ ਕਰਦੇ ਨਾ, ਮੁਸ਼ਕ ਉਹਨਾਂ 'ਚ ਵੀ ਨਹੀਂ ਆਉਂਦਾ, ਠੀਕ ਆ। ਇਹ ਜ਼ਮਾਨਾ ਬਹੁਤ ਪੜ੍ਹਿਆ ਲਿਖਿਆ ਦਾ ਹੋ ਗਿਆ ਵਾ। ਵੇਖਣ ਨੂੰ ਜਿਹੜੇ ਤੈਨੂੰ ਤੁਹਾਨੂੰ ਲੱਗਦੇ ਨਾ ਨਿਹੰਗ ਐਵੇਂ ਤੁਰੇ ਫਿਰਦੇ ਵੀ ਪਤਾ ਨਹੀਂ ਤੂੰ ਹੀ ਫੰਡੀਆਂ ਹੀ ਆ ਦੋ ਕੁ ਤਾਂ ਨੂੰ ਸੈੱਟ ਕੀਤੀਆਂ ਵਾ, ਜਾਂ ਉੱਤੇ ਉਹ ਹੈਂਗਰ ਜਿਹਾ ਪਾ ਲੈਣੀ ਆ ਜਾਂ ਤੇ ਮੂੰਹ ਸਿਰ ਰੰਗ ਲੈਣੀ, ਤੂੰ ਸੋਚਦੀ ਵੀ ਤੂੰ ਹੀ ਖਰਿਆ ਦੁਨੀਆ ਦੇ ਪੜ੍ਹੀ ਲਿਖੀ ਆ। ਬੀਬੀ, ਗੱਲ ਸੁਣ ਮੇਰੀ, ਜਿੱਥੋਂ ਕੁ ਜੋ ਤੂੰ ਲੰਘਣ ਡਈ ਆ ਨਾ, ਇੱਥੋਂ ਮੈਂ ਬਹੁਤ ਚਿਰ ਦਾ ਪਹਿਲਾਂ ਲੰਘ ਚੁੱਕਾ ਵਾਂ, ਠੀਕ ਆ। ਤੇ ਜਿੰਨੀ ਕੁ ਤੇਰੀ ਉਮਰ ਆ ਨਾ, ਉਹਦੇ ਨਾਲੋਂ ਵੱਧ ਮੈਂ ਹੁਣ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਠੀਕ ਆ। ਬਸ ਸਮਝ ਲਈ ਜੋ ਮੈਂ ਤੈਨੂੰ ਕਹਿਣਾ ਚਾਹੁੰਦਾ ਵਾਂ। ਬਾਕੀ ਤੂੰ ਕਹਿਣ ਡਈ ਵੀ ਮੁਸ਼ਕੇ ਹੋਏ, ਮੁਸ਼ਕਿਆ ਜਿਹਾ, ਤੂੰ ਮੇਰੇ ਨਾਲ ਰਾਤ ਕੱਟ ਕੇ ਵੇਖੀ ਮੈਂ ਮੁਸ਼ਕਿਆ ਕਿ ਨਹੀਂ ਮੁਸ਼ਕਿਆ। ਇੱਕ ਵਾਰੀ ਰਾਤ ਕੱਟ ਕੇ ਵੇਖ, ਤੈਨੂੰ ਆਪੇ ਪਤਾ ਲੱਗ ਜਾਣਾ ਮੈਂ ਮੁਸ਼ਕਿਆ ਕਿ ਨਹੀਂ ਮੁਸ਼ਕਿਆ, ਠੀਕ ਆ। ਸਾਡੇ ਲਾਗੋਂ ਦੀ ਜਿਹੜਾ ਲੰਘ ਜਾਂਦਾ, ਉਹਨੂੰ ਪਤਾ ਲੱਗ ਜਾਂਦਾ ਵੀ ਸਾਡੇ ਕੋਲ ਬਦਬੂ ਨਹੀਂ ਆਊਗੀ, ਖੁਸ਼ਬੂ ਹੀ ਆਊਗੀ, ਠੀਕ ਆ। ਸਾਡੇ ਨਾਲ ਜਿੰਨੇ ਵੀ ਸੱਜਣ ਮਿੱਤਰ ਰਹਿੰਦੇ ਆ, ਸਾਰੇ ਪੜ੍ਹੇ ਲਿਖੇ ਆ, ਅਨਪੜ੍ਹ ਨਹੀਂ ਹੈਗੇ। ਹੁਣ ਅੱਜ ਦੇ ਸਮੇਂ ਤੇ ਜਿਹੜੇ ਅਨਪੜ੍ਹ ਆ ਨਾ, ਉਹ ਵੀ ਆਪਣੇ ਆਪ ਨੂੰ ਸਾਫ਼ ਸੁਥਰਾ ਰੱਖਦੇ, ਉਹ ਜ਼ਮਾਨੇ ਗਏ ਆ। ਦੂਜੀ ਗੱਲ, ਜਿਹੜੀ ਤੂੰ ਕਹਿੰਦੀ ਆ ਨਾ ਵੀ ਟੈਕਸ ਤੁਸੀਂ ਤਾਰਦੇ ਆ, ਕਲਾਕਾਰ ਤਾਰਦੇ ਆ, ਮੈਂ ਇੱਥੇ ਕਿਹੜਾ ਕੰਮ ਕਰਨਾ, ਉਹ ਸਭ ਪਤਾ ਸਾਨੂੰ, ਅਨਪੜ੍ਹ ਨਹੀਂ ਹੈਗੇ। ਤੂੰ ਕਹਿੰਦੀ ਵੀ ਤੇ ਤੇਰੀ ਕੀ ਔਕਾਤ ਆ, ਔਕਾਤ ਕਿਤੇ ਇੱਕ ਰਾਤ ਮੇਰੇ ਨਾਲ ਰਹਿ ਕੇ ਵੇਖ, ਤੈਨੂੰ ਮੇਰੀ ਔਕਾਤ ਦਾ ਪਤਾ ਲੱਗ ਜੂਗਾ। ਇੱਥੋਂ ਸਾਰਾ ਕੁਝ ਛੱਡ ਕੇ ਪੱਕੀ ਨਾ ਨਾ ਫੈਨ ਹੋ ਗਈ ਤੇ ਭੈਣ ਚ ਫੇਰ ਗੱਲ ਕਰੀ, ਠੀਕ ਆ। ਮੈਂ ਬੜੇ ਸਮੇਂ ਤੋਂ ਤੈਨੂੰ ਵੇਖਦਾ ਪਿਆ ਸੀ, ਮੈਂ ਤੈਨੂੰ ਕਹਿਣਾ ਨਹੀਂ ਚਾਹੁੰਦਾ, ਪਰ ਮੈਂ ਤੈਨੂੰ ਮਜਬੂਰ ਹੋ ਕੇ ਕਿਹਾ, ਕਿਉਂਕਿ ਤੈਨੂੰ ਅਜੇ ਤੱਕ ਬੰਦਾ ਨਹੀਂ ਟੱਕਰਿਆ ਕੋਈ। ਤੈਨੂੰ ਸਾਲੇ ਲੱਲੂ ਛੱਲੂ ਜਿਹੇ ਹੀ ਟੱਕਰੇ ਆ। ਤੈਨੂੰ ਚੰਗੀ ਤਰ੍ਹਾਂ ਥਾਪੜਾ ਜਿਹੜਾ ਨਾ, ਉਹ ਤੈਨੂੰ ਥਾਪੜੇ ਦੀ ਲੋੜ ਆ। ਤੇ ਜਿੱਦਣ ਕਿ ਨਿਹੰਗ ਸਿੰਘ ਦਾ ਤੈਨੂੰ ਥਾਪੜਾ ਮਿਲ ਗਿਆ ਨਾ, ਤੇ ਤੂੰ ਆਪਣੇ ਮੂੰਹੋਂ ਕਹਿਣਾ ਵੀ ਇਨ ਇਹਨਾਂ ਦੇ ਲਾਗੋਂ ਖੁਸ਼ਬੂਆਂ ਹੀ ਆਉਂਦੀਆਂ, ਇਹਨਾਂ ਦੇ ਲਾਗੋਂ ਬਦਬੂਆਂ ਨਹੀਂ ਆਉਂਦੀਆਂ, ਠੀਕ ਆ। ਤੇ ਮੈਂ ਇਹ ਗੱਲਾਂ ਬੜੀਆਂ ਮਜਬੂਰ ਹੋ ਕੇ ਕੀਤੀਆਂ, ਮੈਂ ਕਰਨਾ ਨਹੀਂ ਚਾਹੁੰਦਾ, ਠੀਕ ਆ, ਕਿਉਂਕਿ ਤੂੰ ਇੰਨੀ ਮੁਸ਼ਕੇ ਆ ਫਲਾਨਾ, ਇਹ ਮੁਸ਼ਕੇ ਮਸ਼ਕੇ ਨਹੀਂ, ਅਸੀਂ ਵਧੀਆ ਬ੍ਰਾਂਡ ਵਰਤਦੇ ਆ, ਸਾਨੂੰ ਪਤਾ ਸਾਰਾ ਕੁਝ, ਠੀਕ ਆ। ਅਸੀਂ ਵੀ ਚੰਗਿਆਂ ਸਕੂਲਾਂ 'ਚ ਪੜ੍ਹੇ ਆ, ਅਸੀਂ ਸਭ ਸਾਰਾ ਪਤਾ ਸਾਨੂੰ ਕਿੱਥੇ ਕਿਹੜੀ ਚੀਜ਼ ਕਿੱਥੇ ਫਿੱਟ ਹੋਣੀ ਆ, ਸਾਨੂੰ ਪਤਾ ਵਾ, ਠੀਕ ਆ। ਜਿਹੜੀ Video ਦੀ ਗੱਲ ਕੀਤੀ ਸੀ, ਮੈਂ ਲੱਗਦਾ ਇਹੋ ਰਿਕਾਰਡ ਬੋਲਦਾ ਵਾ। ਤੇ ਬਾਕੀ ਬੀਬੀ, ਕਦੇ ਐਵੇਂ ਭੁੱਲੀ ਭੁੱਲੀ ਪੁਰਾਣੇ ਖੁੰਡਾਂ ਦੇ ਨਾਲ ਖਹਿ ਕੇ ਨਾ ਪਿੱਛਾ ਨਾ ਪੜਵਾ ਬਈ, ਮੇਰੇ ਤੋਂ ਥੋੜਾ ਦੂਰ ਰਹਿ, ਇਹਦੇ 'ਚ ਭਲਾ ਹੀ ਹੋ। ਫੇਰ ਨਾ ਮੈਨੂੰ ਆਖੀ, ਇਹ ਮੇਰਾ ਸਿਰਫ ਇੱਕ ਛੋਟਾ ਜਿਹਾ ਟੇਲਰ ਆ ਤੇ ਮੈਂ ਤੇਰੇ ਤੇ ਨੰਬਰ ਤੇਰੇ ਅਕਾਊਂਟ ਦੇ ਮਿਲਣ ਨੂੰ ਦਿਲ ਕਰੂਗਾ, ਮਿਲ ਲਈ, ਤੈਨੂੰ ਪਤਾ ਲੱਗ ਜੂਗਾ ਕਿ ਮੈਂ ਮੁਸ਼ਕਿਆ ਕਿ ਜਾਂ ਨਹੀਂ ਮੁਸ਼ਕਿਆ, ਤੇ ਤੈਨੂੰ ਪਤਾ ਲੱਗ ਜੂਗਾ ਵੀ ਆ ਕੱਲਾ ਨੱਕ ਹੀ ਮੋਟਾ ਕਿ ਜਾਂ ਠੀਕ ਆ, ਸਮਝ ਜਾਣਾ ਤੂੰ ਆਪੇ ਹੀ। ਹਰ ਚੀਜ਼ ਮਹਾਰਾਜ ਨੇ ਦਿੱਤੀ, ਬੰਦੇ ਦੇ ਹਿਸਾਬ ਨਾਲ ਚੀਜ਼ ਮਿਲਦੀ ਆ। ਜਿੱਦਾਂ ਕਿ ਤੈਨੂੰ ਬੁੱਧੀ ਤੇਰੀ ਔਕਾਤ ਦੇ ਹਿਸਾਬ ਨਾਲ ਮਹਾਰਾਜ ਨੇ ਦਿੱਤੀ ਆ, ਮੈਨੂੰ ਮੇਰੀ ਬੁੱਧੀ ਕਿੱਦਾਂ ਦਿੱਤੀ ਆ। ਮੈਂ ਇਹ ਪਹਿਲਾਂ ਇਹ ਕਰਕੇ ਪੰਥ ਕੋ ਆਪਣੇ ਕੋ ਹੱਥ ਬੰਨ੍ਹ ਕੇ ਗਲਤੀ ਮੰਨੀ ਆ ਵੀ ਮੈਨੂੰ ਮਾਫ ਕਰਿਓ, ਇਹਨੇ ਹੁਣ ਪਾਣੀ ਸਿਰੋਂ ਲੰਘ ਚੁੱਕਾ ਵਾ। ਇਹ ਜਣੇ ਖਣੇ ਜਣੇ ਖਣੇ ਜਿੱਥੇ ਮਰਜ਼ੀ ਮੂੰਹ ਚੁੱਕ ਕੇ ਬੋਲਣ ਲੱਗ ਪੈਂਦੀ ਆ, ਠੀਕ ਆ। ਤੇ ਜੇ ਤੂੰ ਜ਼ਿਆਦਾ ਕੋ ਭੂਤਰੀ ਫਿਰਦੀ ਨਾ, ਜਿਹੜੀ ਮੱਝ ਜ਼ਿਆਦਾ ਭੂਤਰੇ ਨਾ, ਤੇ ਫਿਰ ਉਹ ਤੇ ਝੋਟਾ ਲਿਆ ਕੇ ਸਾਹਨ ਜਿਹੜਾ ਨਾ ਉਹ ਵੀ ਛੱਡਣਾ ਪੈਂਦਾ, ਕਿ ਇਹ ਨਾ ਹੋਵੇ ਵੀ ਹੁਣ ਤੇਰੇ ਤੇ ਫਿਰ ਸਮਝ ਲਈ ਹੁਣ ਆਪ ਹੀ, ਠੀਕ ਆ। ਜਾਂ ਤੇ ਕਦੇ ਸਮਾਂ ਕੱਢ ਕੇ ਇੱਕ ਘੰਟਾ ਸਮਾਂ ਤੈਨੂੰ ਦਵਾਂਗੇ, ਉਸ ਤੋਂ ਬਾਅਦ ਰਿਜ਼ਲਟ ਕੱਢੀ ਵੀ ਮੁਸ਼ਕੇ ਆ ਕਿ ਨਹੀਂ ਮੁਸ਼ਕੇ, ਠੀਕ ਆ। ਇੱਥੇ ਜੰਜ ਨਹੀਂ ਬੰਦਿਆਂ ਦੀ ਲੋੜ ਪੈਂਦੀ। ਕਿ ਇੰਨਾ ਹੀ ਕਹਿਣਾ ਚਾਹੁੰਦਾ, ਬਾਕੀ ਤੂੰ ਆਪ ਸਮਝ ਲਈ, ਠੀਕ ਆ। ਜਾਂ ਮੈਨੂੰ ਸੱਦ ਲਾ ਤੇ ਜਾਂ ਤੂੰ ਇੰਡੀਆ ਆ ਜੀ। ਇੱਕ ਦਿਨ ਇੱਕ ਘੰਟਾ, ਉਸ ਤੋਂ ਬਾਅਦ ਤੂੰ ਲਾਈਵ ਹੋ ਕੇ ਲੋਕਾਂ ਨੂੰ ਦੱਸੀ ਵੀ ਹਾਂ ਵੀ ਮੁਸ਼ਕ ਆਉਂਦਾ ਇਹਨਾਂ ਤੋਂ ਕਿ ਨਹੀਂ ਆਉਂਦਾ। ਤੇ ਬਾਕੀ ਮੈਂ ਤੇ ਜੇ ਰਾਤ ਨੀਂਦ ਨਾ ਆਵੇ ਨੈਂਸੀ ਜੀ, ਕਾਲ ਮੀ, ਠੀਕ ਹੈ। ਤੁਹਾਨੂੰ ਮਿੱਠੀਆਂ ਗੱਲਾਂ ਕਰਕੇ ਸਵਾਲ ਦੂੰਗਾ। ਮੈਂ ਨੰਬਰ ਤਾਂ ਹੀ ਤੁਹਾਡੀ ਆਈਡੀ ਦਿੱਤਾ, ਮੈਨੂੰ ਪਤਾ ਤਾਂ ਚੰਗੇ ਰਹੋਗੇ। ਮੈਂ ਇਕੱਲਾ ਨਿਹੰਗ ਹੀ ਨਹੀਂ ਆ, ਮੈਂ ਹਰ ਪੱਖ ਤੋਂ ਜਿੱਦਾਂ ਦਾ ਬੰਦਾ ਹੋਵੇ ਉਦਾਂ ਦਾ ਉਧਰੋਂ ਹੋ ਕੇ ਮਿਲਦਾ, ਜਿੱਦਾਂ ਦਾ ਮੈਨੂੰ ਸਾਹਮਣੇ ਵਾਲਾ ਮਿਲਦਾ। ਮੈਂ ਚੰਗਿਆਂ ਲਈ ਚੰਗਾ ਹੀ ਬਣਾ ਤੇ ਮਾੜਿਆਂ ਲਈ ਮਾੜਾ ਵੀ ਬਹੁਤ ਆ। ਮੈਂ ਜਿਹਨੂੰ ਮਾਂ ਕਹਾਂ ਉਹਨੂੰ ਮਾਂ ਕਹਿੰਦਾ, ਜਿਹਨੂੰ ਭੈਣ ਕਹਾਂ ਉਹਨੂੰ ਭੈਣ ਕਹਿ, ਜਿਹਨੂੰ ਧੀ ਕਹਾਂ ਉਹਨੂੰ ਧੀ ਕਹਿੰਦਾ, ਠੀਕ ਆ। ਤੇ ਜਿਹਦੇ ਵੱਲ ਫਿਰ ਮੈਂ ਸਿੱਧਾ ਹੋ ਜਾਣਾ, ਫਿਰ ਮੈਂ ਸਭ ਕੁਝ ਭੁੱਲ ਜਾਣਾ ਮੁੜ ਕੇ। ਜਦੋਂ ਤੇਰਾ ਦਿਲ ਕਰੇ, ਜਦੋਂ ਵੀ, ਸਿਰਫ ਇੱਕ ਘੰਟਾ, ਆਪਣੇ ਆਪ ਰਿਜ਼ਲਟ ਨਿਕਲ ਜਾਣਾ, ਮੁਸ਼ਕੇ ਅਨਮੁਸ਼ਕੇ। ਤੂੰ ਆਪ ਲੋਕਾਂ ਨੂੰ ਦੱਸੂ ਵੀ ਅਸੀਂ ਮੁਸ਼ਕੇ ਆਂ ਕਿ ਜਾਂ ਸਾਡੇ ਤੋਂ ਖੁਸ਼ਬੂ ਆਉਂਦੀਆਂ। ਤੂੰ ਸੁਪਨੇ 'ਚ ਵੀ ਇਹ ਗੱਲ ਕਿਹਾ ਕਰੇਂਗੇ ਵੀ ਨਿਹੰਗ ਜਿੰਨੇ ਖੁਸ਼ਬੂ ਵਾਲੇ ਹੁੰਦੇ, ਇਦਾਂ ਦਾ ਕੋਈ ਵੀ ਨਹੀਂ ਹੁੰਦਾ, ਠੀਕ ਹੈ। ਉਹ ਜ਼ਮਾਨਾ ਗਿਆ। ਅੱਜ ਦੇ ਸਮੇਂ ਦੇ ਵਿੱਚ ਪੜ੍ਹੇ ਲਿਖੇ ਆ ਬੱਚੇ ਵੀ ਸਾਡੇ। ਅੱਜ ਦੇ ਸਮੇਂ ਤੇ ਜਿਹੜੀਆਂ ਕੰਮ ਵਾਲੀਆਂ ਲੋਕਾਂ ਦੇ ਘਰਾਂ 'ਚ ਕੰਮ ਕਰਦੀਆਂ ਨਾ, ਉਹਨਾਂ ਨੇ ਵੀ ਪਰਫਿਊਮ ਰੱਖੇ ਆ ਵੀ ਕਿਸੇ ਦੇ ਘਰ ਜਾਣਾ, ਰੋਟੀ ਪਾਣੀ ਪਕਾਉਣਾ, ਉੱਥੇ ਚੰਗੀ ਸਮੈਲ ਆਵੇ। ਤੇ ਅਸੀਂ ਤੇ ਫਿਰ ਸਟੇਜਾਂ ਤੇ ਬੋਲਣਾ, ਲੱਖਾਂ ਲੋਕ ਸਾਨੂੰ ਮਿਲਦੇ ਆ, ਅਸੀਂ ਕੀ ਉਹਨਾਂ ਨੂੰ ਬਦਬੂ ਮਾਰਦੇ ਫਿਰਾਂਗੇ ਉਹਨਾਂ ਦੇ ਲਾਗੇ? ਲਾਈਵ ਕਰਕੇ ਵਿਖਾਈਏ ਤੁਹਾਨੂੰ ਵੀ ਸਾਡੇ ਕੋਲ ਕੀ ਕੀ ਪ੍ਰੋਜੈਕਟਰ ਪਏ ਲਾਉਣ ਵਾਲੇ। ਸਾਨੂੰ ਉਹ ਸਾਬਤ ਕਰਨ ਦੀ ਲੋੜ ਨਹੀਂ, ਬਸ ਸਿਰਫ ਤੈਨੂੰ ਸਾਬਤ ਕਰਾਂਗੇ, ਕਿਉਂਕਿ ਸਵਾਲ ਤੂੰ ਕੀਤਾ, ਤੈਨੂੰ ਸਾਬਤ ਕਰਾਂਗੇ ਕਿਉਂਕਿ ਸਵਾਲ ਤੂੰ ਕੀਤਾ। ਇਸ ਨੱਕ ਤੇ, ਇਹ ਨੱਕ ਨਹੀਂ ਚੌੜਾ, ਮੇਰਾ ਮਸਤਕ ਵੀ ਚੌੜਾ ਵਾ, ਕਰਮ ਵੀ ਬਹੁਤ ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਕਲਾ ਦੇ ਆ, ਠੀਕ ਆ। ਮੈਂ ਜਿੱਧਰ ਨੂੰ ਤੁਰਦਾ ਨਾ, ਮਹਾਰਾਜ ਆਪਣੇ ਆਪ ਚੜ੍ਹਦੀ ਕਲਾ ਕਰਦੇ ਆ, ਫਤਿਹ ਹੁੰਦੀ ਜਾਂਦੀ ਆ ਆਪਣੇ ਆਪ ਹੀ, ਠੀਕ ਹੈ। ਤੇ ਸਟ੍ਰੇਟ ਕਰਾ ਕੇ ਵਾਲ, ਮੂੰਹ ਤੇ ਸੁਰਖੀ ਲਾ ਕੇ, ਗੱਲਾਂ ਤੇ ਲਾ ਕੇ ਕਿਲੋ ਕਿਲੋ ਪਾਊਡਰ, ਤੇ ਇਹ ਨਹੀਂ ਕਹੀਦਾ ਹੁੰਦਾ ਵੀ ਸਾਡੇ ਵਰਗਾ ਦੁਨੀਆ 'ਚ ਹੈ ਹੀ ਕੋਈ ਨਹੀਂ, ਹੈ ਹੀ ਕੋਈ ਨਹੀਂ। ਇੱਥੇ ਦੁਨੀਆ ਪਰੇ ਤੋਂ ਪਰੇ ਪਈ ਹੈ ਬੀਬੀ, ਠੀਕ ਹੈ। ਤੇ ਬਚੋ, ਠੀਕ ਹੈ।